ਲਓ ਵੀ ਮਿੱਤਰੋ, ਅੱਜ ਕਿੱਥੇ ਕਿੱਥੇ ਮੀਂਹ ਆ ਗਿਆ ਫਿਰ। ਬੁਢਲਾਡਾ ਸਾਈਡ ਤਾਂ ਬਈ ਬਹੁਤ ਜ਼ਿਆਦਾ ਮੀਂਹ ਆਗਾ, ਬਹੁਤ ਜ਼ਿਆਦਾ, ਫੁੱਲ ਹਨੇਰੀ, ਫੁੱਲ ਮੀਂਹ, ਪੂਰਾ ਜੋਰਾਂ ਰਿਹਾ। ਥੋੜ੍ਹੇ ਬਹੁਤੇ ਨਾਲ ਗੜੇ ਵੀ ਸੀਗੇ, ਥੋੜ੍ਹੀ ਮਾਤਰਾ ਸੀ ਗੜੇ, ਪਰ ਜਿਹੜਾ ਮੀਂਹ ਸੀ ਉਹ ਪੂਰੇ ਜੋਰਾਂ 'ਤੇ ਸੀ, ਪੂਰੀ ਹਨੇਰੀ ਚੱਲਦੀ ਸੀ ਨਾਲ, ਪੂਰਾ ਤੇਜ਼ ਮੀਂਹ ਪਿਆ ਗਾ ਬਈ, ਜਿੰਨਾ ਵੀ ਕਹਿ ਸਕਦੇ ਆਗੇ। ਹੁਣ ਦੇਖੀ ਝੋਨੇ ਦਾ ਪੂਰਾ ਜ਼ੋਰ ਪੈ ਜੂਗਾ ਮੀਂਹ ਪੈਣ ਤੋਂ ਬਾਅਦ। ਹਰੇਕ ਬੰਦਾ ਕਹੂਗਾ ਸਾਡਾ ਝੋਨਾ ਲੱਗ ਜੇ, ਸਾਡਾ ਝੋਨਾ ਲੱਗ ਜੇ। ਠੰਡ ਹੋ ਗਈ ਆ ਹੁਣ, ਹੁਣ ਲੇਬਰ ਦੀ ਪੂਰੀ ਖਿੱਚ ਪੈ ਜਾਣੀ ਹੈਗੀ। ਤੇ ਹੋਰ ਕਿੱਥੇ ਕਿੱਥੇ ਪਈ ਜਾਂਦਾ ਬਾਈ ਮੀਂਹ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਤਾਂ ਫੁੱਲ ਜ਼ੋਰਾਂ 'ਤੇ ਪਈ ਜਾਂਦਾ ਮੀਂਹ ਫਿਲਹਾਲ, ਮੈਨੂੰ ਲੱਗਦਾ ਹੋ ਗਿਆ ਤੀਹ ਚਾਲੀ ਮਿੰਟ ਹੋ ਗਏ ਮੀਂਹ ਪਈ ਜਾਂਦੇ ਨੂੰ, ਪੂਰੇ ਜ਼ੋਰਾਂ 'ਤੇ ਮੀਂਹ ਪਈ ਜਾਂਦਾ ਗਾ ਫੁੱਲੋਂ ਫੁੱਲ। ਤੇ ਬਸ ਆਹ ਹੁਣ ਲੇਬਰ ਦੀ ਖਿੱਚ ਪੈ ਜੂ, ਹਰੇਕ ਬੰਦਾ ਕਹੂਗਾ ਸਾਡਾ ਝੋਨਾ ਲੱਗ ਜੇ, ਸਾਡਾ ਝੋਨਾ ਲੱਗ ਜੇ। ਕੱਲ੍ਹ ਨੂੰ ਪੂਰਾ ਜ਼ੋਰ ਖਿੱਚ ਜੂ ਝੋਨੇ ਦਾ ਕੰਮ, ਲੇਬਰ ਮਿਲਣੀ ਨਹੀਂ ਹੁਣ।